ਮੈਂ ਰਾਤੀ ਨਿਰਮਾਣ ਹੋਸਪਿਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ 'ਤੇ। ਉਹਨਾਂ ਨੇ ਗੱਡੀ ਮਾਰੀ ਆ ਵਿੱਚ ਤੇ ਮੇਰੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ। ਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ ਤਰਵੰਜਾ ਹਜ਼ਾਰ ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਤੇ ਇਹਨੂੰ ਵਰਨਾ ਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲਟ, ਮੋਬਾਈਲ ਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ।
ਗੱਡੀ ਨੰਬਰ ਨਹੀਂ ਨੋਟ ਹੋਇਆ, ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ ਤੇ ਸਾਰਿਆਂ ਨੇ।
ਕਿੰਨੇ ਕੁ ਵਜੇ ਦਾ?
ਤੇ ਰਸਤੇ ਇੱਕ ਪੀਸੀਆਰ ਵਾਲੀ ਗੱਡੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ, ਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਤੇ ਇੱਥੇ ਛੱਡ ਗਏ ਆ ਥਾਣੇ। ਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ, ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਕਲੀਅਰ ਹੋਏਗਾ।
ਹਾਂਜੀ, ਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ ਤਰਵੰਜਾ ਕੁ ਹਜ਼ਾਰ ਰੁਪਈਆ ਸੀ। ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਤੇ ਫੋਨ ਵੀ ਲੈ ਗਏ ਆ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਆ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।
ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਵੇ ਬਸ।
ਮੈਂ ਸਾਰੇ ਨੂੰ ਦੇ ਰਹਿਣ ਵਾਲੇ, ਕੀ ਗੱਲ ਹੋਈ ਸਰ?
ਜੀ, ਮੇਰਾ ਨਾਮ ਅਤੁਲ ਸ਼ਰਮਾ ਹੈ ਜੀ। ਮੈਂ ਨਿਰਮਾਣ ਹੋਸਪਿਟਲ 'ਤੇ ਰਿਸੈਪਸ਼ਨ 'ਤੇ ਜੋਬ ਕਰਦਾ ਹਾਂ।
ਹਾਂਜੀ।
ਤੇ ਮੈਂ ਰਾਤੀ ਨਿਰਮਾਣ ਹੋਸਪਿਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ 'ਤੇ, ਤੇ ਆਪਣੇ ਜਿਹੜਾ ਕਿ ਨੋਵਲਟੀ ਚੌਂਕ ਆ, ਉਸ ਤੋਂ ਅੱਗੇ ਆ ਕੇ ਇੱਕ ਚੌਂਕ ਹੋਰ ਆ ਜਿਹੜਾ ਸੰਗਮ ਜਿਹੜਾ ਫਿਲਮ ਹੈਗਾ ਆ, ਉੱਧਰ ਨੂੰ ਜਾਂਦਾ ਰਸਤਾ ਉਹ। ਤੇ ਮੈਂ ਥੋੜ੍ਹਾ, ਹਾਂਜੀ ਹਾਂਜੀ, ਨਰੂਲਾ ਰੈਸਟੋਰੈਂਟ ਹੈ, ਉਸ ਤੋਂ ਥੋੜ੍ਹਾ ਜਿਹਾ ਮੈਂ ਅੱਗੇ ਗਿਆ ਆ।
ਇਨਮ ਸਿਨੇਮੇ ਵਾਲਾ ਪਾਸਾ,
ਤੇ ਮੈਂ ਬੁਲਟ 'ਤੇ ਜਾ ਰਿਹਾ ਆਰਾਮ ਨਾਲ ਆਪਣੇ ਨਰੂਲਾ ਹੋਟਲ ਦੇ ਲਾਗੇ ਪਹੁੰਚਿਆ ਵਾਂ ਤੇ ਬੁਲਟ 'ਤੇ ਜਾ ਰਿਹਾ, ਪਿੱਛੋਂ ਇੱਕ ਵਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ।
ਨਰੂਲਾ ਹੋਟਲ ਦੇ ਲਾਗੇ ਜਿਹੜਾ। ਹਾਂਜੀ।
ਉਹਨਾਂ ਨੇ ਗੱਡੀ ਮਾਰੀ ਆ ਵਿੱਚ ਤੇ ਮੇਰੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ। ਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ ਤਰਵੰਜਾ ਹਜ਼ਾਰ ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਕਿੰਨੇ ਜਾਣੇ ਸੀ ਉਹ?
ਉਹ ਸਰ ਚਾਰ ਪੰਜ ਦੇ ਮੁੰਡੇ ਸੀ।
ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਹੈ?
ਨਹੀਂ ਸਰ, ਪਛਾਣ ਕਿਸੇ ਦੀ ਨਹੀਂ ਉਹਨਾਂ 'ਚੋਂ। ਗ- ਗੱਡੀ ਨੰਬਰ ਨਹੀਂ ਨੋਟ ਹੋਇਆ, ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ ਤੇ ਸਾਰਿਆਂ ਨੇ।
ਗੱਡੀ ਨੰਬਰ ਉਹਨਾਂ ਦਾ?
ਕਿੰਨੇ ਕੁ ਵਜੇ ਦਾ ਟਾਈਮ ਸੀ ਵੀਰ ਜੀ?
ਸਰ, ਇਹ ਗਿਆਰਾਂ ਸਾਢੇ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਇਹ।
ਅ, ਉਹਨਾਂ ਕੋਲ ਕੋਈ ਹਥਿਆਰ ਹਥੂਰ ਵੀ ਹੈਗਾ ਸੀ?
ਹਥਿਆਰ ਉਹਨਾਂ ਨੇ ਪਿਸਟਲ ਰੱਖੀ ਸੀ ਸਰ ਮੇਰੇ ਮੱਥੇ 'ਤੇ, ਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦੇ ਦਿੱਤੀ।
ਹਾਂਜੀ।
ਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ, ਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ।
ਸ- ਸਾਰਿਆਂ ਕੋਲ ਪਿਸਟਲ ਵਗੈਰਾ ਹੀ ਆ?
ਨਹੀਂ ਸਰ, ਇੱਕੋ ਨੇ ਰੱਖੀ ਵਾ ਮੇਰੇ ਮੱਥੇ 'ਤੇ।
ਹਾਂਜੀ, ਤੇ ਦਾਤਰ ਵਗੈਰਾ ਵੀ ਇਹਨਾਂ ਕੋਲ ਹੀ ਆ?
ਦਾਤਰ ਵਗੈਰਾ ਕੁਛ ਨਹੀਂ ਹੈਗਾ, ਬਸ ਪਿਸਟਲ ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ।
ਹਾਂਜੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਬਾਏ ਕਿਹਾ ਕਿ ਚਾਬੀ ਦੇ ਰਹੇ, ਮੈਂ ਚਾਬੀ ਨਹੀਂ ਦੇ ਰਿਹਾ ਉਹਨਾਂ ਨੂੰ ਬੁਲਟ ਦੀ। ਤੇ ਉਹਨਾਂ ਨੇ ਬਸ ਮੇਰੇ ਕੋਲ ਚਾਬੀ ਲੈ ਲਈ ਪਿਸਟਲ ਸਿਰ 'ਤੇ ਰੱਖ ਕੇ, ਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀਆ।
ਹੂੰ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੇ?
ਮੁੰਡੇ ਪੰਜੀ ਛੱਬੀ ਸਾਲ ਦੇ ਹੋਣੇ ਵੱਧ ਜ਼ਿਆਦਾ ਨਹੀਂ,
ਮੂੰਹ
ਕੋਈ ਨਸ਼ੇੜੀ ਲੱਗਦੇ ਸੀ ਕਿ ਕੀ?
ਨਸ਼ੇੜੀ ਲੱਗਦੇ ਸੀ ਅਮਲੀ।
ਮੂੰਹ ਮਾਂ ਬੰਨੇ ਸੀਗੇ ਖੁੱਲੇ?
ਮੂੰਹ ਸਾਰੇ ਬੰਨੇ, ਸੰਤਰੀ ਰੰਗ ਦੇ ਪਰਨੇ ਬੰਨੇ ਸੀ ਸਾਰਿਆਂ ਨੇ।
ਚਾਰ ਚਾਰ ਬੰਦੇ ਸੀ?
ਸੰਤਰੀ ਰੰਗ।
ਚਾਰ ਬੰਦੇ ਸੀ, ਪੰਜਵਾਂ ਡਰਾਈਵਰ ਸੀ।
ਅੱਛਾ, ਪੰਜ ਬੰਦੇ ਆਏ ਸੀ।
ਹਾਂਜੀ ਹਾਂਜੀ।
ਤੇ ਗੱਡੀ ਵਰਨਾ ਸੀ?
ਗੱਡੀ ਵਰਨਾ ਸੀ ਤੇ ਉਹਨਾਂ ਨੇ ਉਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ, ਪੈਸੇ ਪੂਸੇ ਸਾਰਾ ਕੁਛ ਖੋਹਿਆ ਉਹਨਾਂ ਨੇ।
ਪ- ਗੱਡ- ਤੁਸੀਂ ਬੁਲਟ ਤੇ ਸੀ, ਉਹਨੇ ਪਹਿਲੇ ਤੁਹਾਨੂੰ?
ਹਾਂਜੀ, ਪਹਿਲਾਂ ਸਾਈਡ ਮਾਰੀ ਉਹਨਾਂ ਨੇ ਤੇ ਮੈਨੂੰ ਫੁੱਟਪਾਥ 'ਤੇ ਸੁੱਟਤਾ ਆ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਕੁੱਟ ਮਾਰ ਵੀ ਕੀਤੀ ਆ ਤੇ ਸ- ਹਾਂਜੀ, ਮੈਂ ਇਕੱਲਾ ਸੀ ਭਾਜੀ।
ਤੁਸੀਂ ਇਕੱਲੇ ਸੀ ਭਾਜੀ? ਅੱਛਾ ਜੀ।
ਤੇ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਨੇ ਰੋਡ 'ਤੇ ਸੁੱਟਿਆ ਵਾ। ਤੇ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੋਵਲਟੀ ਚੌਂਕ ਤੱਕ ਆਟੋ ਕਰਕੇ, ਤੇ ਮੈਂ ਹੋਸਪਿਟਲ ਨੂੰ ਜਾ ਰਿਹਾ ਸੀ।
ਹੂੰ।
ਤੇ ਰਸਤੇ ਇੱਕ ਪੀਸੀਆਰ ਵਾਲੀ ਗੱਡੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ, ਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਤੇ ਇੱਥੇ ਛੱਡ ਗਏ ਆ ਥਾਣੇ, ਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਅੱਛਾ।
ਮੈਨੂੰ ਇੱਥੇ ਥਾਣੇ ਛੱਡ ਗਏ ਆ।
ਪੀਸੀਆਰ ਵਾਲੇ ਕਹਿੰਦੇ?
ਪੀ ਸੀ ਆਰ ਵਾਲੇ, ਹਾਂਜੀ।
ਅੱਛਾ।
ਉਹਨਾਂ ਦਾ ਗੱਡੀ ਦਾ ਨੰਬਰ ਛਿਆਨਵੇਂ ਛੱਬੀ ਕਿ ਛੱਬੀ ਛਿਆਨਵੇਂ ਨੰਬਰ ਹੈ ਉਹਨਾਂ ਦਾ,
ਅੱਛਾ, ਕਿਹਨਾਂ ਦਾ ਪੀਸ?
ਪੀ ਸੀ ਆਰ ਵਾਲੇ ਗੱਡੀ ਦਾ।
ਅੱਛਾ ਜੀ।
ਤੇ ਉਹ ਮੈਨੂੰ ਇੱਥੇ ਥਾਣੇ ਛੱਡ ਗਏ ਤੇ ਉਹ ਕਹਿੰਦੇ ਕਿ ਇਹ ਮੁੰਡੇ ਨੇ ਨਸ਼ਾ ਕੀਤਾ ਵਾ। ਤੇ ਮੈਂ ਅੱਗੋਂ ਉਹਨਾਂ ਨੂੰ ਕਹਿ ਤਾ, ਮੈਂ ਸਰ ਮੇਰਾ ਮੁਲਾਜ਼ਮ ਕ- ਉਹ ਕਰਾ ਲਓ, ਮੁਲਾਜ਼ਾ ਕਰਾ ਲਓ।
ਮੁਲਾਜ਼ਾ ਕਰ। ਹੂੰ।
ਤੇ ਮੈਂ ਕਿਹਾ ਚੈੱਕ ਕਰ ਲੈਂਦੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ।
ਅੱਛਾ, ਤੁਸੀਂ ਹਸਪੀਟਲ ਜੌਬ ਕਰਦੇ, ਲੋ- ਰੋਟੀ ਲੈਣ ਜਾਂਦੇ?
ਰਿਸੈਪਸ਼ਨ ਤੇ, ਹਾਂਜੀ ਹਾਂਜੀ, ਮੈਂ ਰੋਟੀ ਲੈਣ ਜਾ ਰਿਹਾ ਸੀ।
ਠੀਕ ਆ।
ਹਾਂਜੀ, ਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ ਤਰਵੰਜਾ ਕੁ ਹਜ਼ਾਰ ਰੁਪਈਆ ਸੀ।
ਹੂੰ।
ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਤੇ ਫੋਨ ਵੀ ਲੈ ਗਏ ਆ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਫੋਨ ਕਿਹੜਾ ਸੀ ਭਾਜੀ?
ਫੋਨ ਭਾਜੀ ਮੇਰਾ Oppo A five S ਸੀ।
ਅੱਛਾ ਜੀ, ਹੁਣ ਪੁਲਿਸ ਨੂੰ ਇਸ ਤੁਹਾਡੇ ਵੱਲ ਕੰਪਲੇਂਟ ਲਿਖਾ ਦੀ ਗਈ ਹੈ?
ਪੁਲਿਸ ਨੂੰ ਆਪਾਂ ਸਰ ਰਾਤੀ ਇਨਫੋਰਮ ਕਰਤਾ ਸੀ।
ਕੋਈ ਲਾਗੇ ਸ਼ਾਗੇ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਕੋਈ?
ਹਾਂਜੀ ਸਰ, ਸਾਰਾ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਛ।
ਠੀਕ, ਹੁਣ ਉਹ ਹੁਣ ਥਾਣੇ ਆਏ ਤੁਸੀਂ?
ਹਾਂਜੀ ਹਾਂਜੀ।
ਤੁਹਾਡੇ ਫੁਟੇਜ ਵਗੈਰਾ ਹੈਗੀ ਹੈ?
ਨਹੀਂ, ਫੋਟੋ ਫੁਟੇਜ ਨਹੀਂ ਹੈਗੀ ਸਾਡੇ ਕੋਲ।
ਪੁਲਿਸ ਵਾਲਿਆਂ ਨੂੰ ਵੀ-
ਹਾਂਜੀ ਹਾਂਜੀ, ਪੁਲਿਸ ਵਾਲੀ ਕੰਪਲੇਂਟ ਹੋ ਗਈ ਹੈ, ਰਾਤ ਦੀ ਹੋ ਗਈ ਇਹਨਾਂ ਨਾਲ ਸਾਰਾ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਆਪਾਂ ਮੰਗ ਇਹੀ ਕਰਦੇ ਹਾਂ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ ਤੁਹਾਡਾ?
ਭਾਈ ਨੁਕਸਾਨ ਤਾਂ ਘੱਟੋ ਘੱਟ ਢਾਈ ਤਿੰਨ ਲੱਖ ਰੁਪਏ ਦਾ ਹੋ ਗਿਆ ਜੀ।
ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ ਭਾਜੀ, ਕਿਉਂਕਿ ਵਾ ਪੈਸੇ ਹੀ ਤਰਵੰਜਾ ਹਜ਼ਾਰ ਰੁਪਈਆ, ਫੋਨ ਵੀ ਸੀ ਆਪਣੇ ਕੋਲ, ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵੱਖਰੀਆਂ ਲਾਈਆਂ ਉਹਨਾਂ ਨੇ।
ਠੀਕ।
ਹੁਣ ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਵੇ ਬਸ।
ਮੈਂ ਸਾਰੇ ਨੇ ਮੂੰਹ ਪ- ਪਰਨਾ ਬੰਨਿਆ।
ਸਾਰਿਆਂ ਨੇ ਮੂੰਹ 'ਚ ਸੰਤਰੀ ਰੰਗ ਦੇ ਪਰਨੇ ਬੰਨੇ ਸੀ ਜੀ।
ਇਹ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ, ਸਨ of Ramesh Kumar, ਜੋ ਸੰਧੂ ਕਾਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ, ਇਹਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਵਰਨਾ ਕਾਰ ਉਹਦੇ ਜੋ ਇਹਨੂੰ ਚੇਜ਼ ਕੀਤਾ ਤੇ ਇਹਨੂੰ ਵਰਨਾ ਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲਟ, ਮੋਬਾਈਲ ਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਐਫ ਆਈ ਆਰ ਰਜਿਸਟਰ ਕਰਕੇ ਤੇ ਜਲਦੀ ਤੋਂ ਜਲਦੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕਿੰਨੇ ਕੁ ਬੰਦੇ ਸੀ ਸਰ?
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ। ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਕਲੀਅਰ ਹੋਏਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਆ ਸਾਡੀ ਚੱਲ ਰਹੀ ਹੈ, ਕਲੂਜ਼ ਹੈਗੇ ਆ, ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫੋਲੋ ਅਪ ਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ।
ਸਰ, ਉਹਨਾਂ ਕੋਲ ਵੈਪਨ ਵੂਪਨ ਵੀ ਦੱਸੇ ਜਾ ਰਹੇ ਵੀ ਹੈਗੇ ਸੀ ਉਹਨਾਂ ਕੋਲ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਹਾਂ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।